ਹਾਂਜੀ, ਤੁਸੀਂ ਦੇਖ ਰਹੇ ਹੋ ਪੰਜਾਬੀ ਖਬਰਨਾਮਾ ਨਿਊਜ਼ ਟੀਵੀ ਨਾਹਰ ਸਿੰਘ ਰੰਗੀਲਾ ਦੇ ਨਾਲ ਤੇ ਮੈਂ ਤੁਹਾਡਾ ਆਪਣਾ ਨਾਹਰ ਸਿੰਘ ਰੰਗੀਲਾ। ਅੱਜ ਤੁਹਾਨੂੰ ਲੈ ਕੇ ਚੱਲਦੇ ਹਾਂ ਅਮਲੋਹ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਨਾਭਾ ਰੋਡ ਐਚ.ਡੀ.ਐਫ.ਸੀ. ਬੈਂਕ ਦੇ ਕੋਲ, ਜਿੱਥੇ ਅੱਜ ਭਾਰਤੀ ਕਿਸਾਨ ਯੂਨੀਅਨ ਡਕੌਂਦਾ ਵੱਲੋਂ ਐਚ.ਡੀ.ਐਫ.ਸੀ. ਬੈਂਕ ਦਾ ਘਿਰਾਓ ਕੀਤਾ ਗਿਆ ਹੈ। ਤੇ ਇਹ ਜਿਹੜਾ ਮਸਲਾ ਹੈ, ਜਿਹੜਾ ਮਾਮਲਾ, ਇਹ ਛੱਬੀ ਲੱਖ ਰੁਪਏ ਦੀ ਠੱਗੀ ਨੂੰ ਲੈ ਕੇ ਇਹ ਜਿਹੜਾ ਧਰਨਾ ਲਗਾਇਆ ਗਿਆ। ਤੇ ਤੁਹਾਨੂੰ ਲੈ ਕੇ ਚੱਲਦੇ ਹਾਂ, ਦਿਖਾਉਂਦੇ ਹਾਂ ਪੰਜਾਬੀ ਖਬਰਨਾਮਾ ਨਿਊਜ਼ ਟੀਵੀ ਤੇ ਲਾਈਵ ਤਸਵੀਰਾਂ ਨੇ, ਤੇ ਆਪਾਂ ਕਿਸਾਨਾਂ ਦੇ ਨਾਲ ਗੱਲਬਾਤ ਵੀ ਕਰਾਂਗੇ ਕਿ ਇਹ ਜਿਹੜਾ ਧਰਨਾ ਕਿਉਂ ਲਗਾਇਆ ਗਿਆ ਤੇ ਜਿਹੜਾ ਛੱਬੀ ਲੱਖ ਦੀ ਜਿਹੜੀ ਡਕੈਤੀ ਸਮਝ ਲਓ ਜਾਂ ਠੱਗੀ ਮਾਰੀ ਗਈ ਹੈ ਕਿਸਾਨ ਦੇ ਨਾਲ, ਉਹਨਾਂ ਨੇ ਕੀ ਕੀ ਇਲਜ਼ਾਮ ਲਗਾਏ ਗਏ ਨੇ, ਤੇ ਬੈਂਕ ਮੈਨੇਜਰ ਦੇ ਨਾਲ ਵੀ ਆਪਾਂ ਗੱਲਬਾਤ ਕਰਾਂਗੇ। ਤੇ ਤੁਹਾਨੂੰ ਹੁਣ ਲੈ ਕੇ ਚੱਲਦੇ ਹਾਂ ਅਮਲੋਹ, ਜ਼ਿਲ੍ਹਾ ਫਤਿਹਗੜ੍ਹ ਸਾਹਿਬ, ਐਚ.ਡੀ.ਐਫ.ਸੀ. ਬੈਂਕ, ਜਿੱਥੇ ਅੱਜ ਭਾਰਤੀ ਕਿਸਾਨ ਯੂਨੀਅਨ ਡਕੌਂਦਾ ਵੱਲੋਂ ਤੇ ਹੋਰ ਕਿਸਾਨ ਜਥੇਬੰਦੀਆਂ ਵੱਲੋਂ ਕਿਸਾਨਾਂ ਨੇ ਐਚ.ਡੀ.ਐਫ.ਸੀ. ਬੈਂਕ ਦਾ ਘਿਰਾਓ ਕੀਤਾ ਅਤੇ ਜਦੋਂ ਤੱਕ ਮਸਲੇ ਦਾ ਹੱਲ ਨਹੀਂ ਹੁੰਦਾ, ਉਦੋਂ ਤੱਕ ਇਹ ਜਿਹੜਾ ਧਰਨਾ ਜਾਰੀ ਰਹੂਗਾ। ਤੇ ਆਜੋ ਤੁਹਾਨੂੰ ਹੁਣ ਲੈ ਕੇ ਚੱਲਦੇ ਹਾਂ ਐਚ.ਡੀ.ਐਫ.ਸੀ. ਬੈਂਕ ਅਮਲੋਹ ਦੇ ਵਿੱਚ ਤੇ ਦਿਖਾਉਂਦੇ ਹਾਂ ਤੁਹਾਨੂੰ ਉੱਥੇ ਦੀਆਂ ਲਾਈਵ ਤਸਵੀਰਾਂ, ਤੇ ਤੁਹਾਨੂੰ ਤੁਹਾਡੀ ਗੱਲਬਾਤ ਵੀ ਕਰਾਵਾਂਗੇ ਤੇ ਉਹਨਾਂ ਦੀ ਪੂਰੀ ਜਿਹੜੀ ਜਾਣਕਾਰੀ ਇਸ ਮਾਮਲੇ ਦੀ, ਜੋ ਕਿ ਛੱਬੀ ਲੱਖ ਦਾ ਜਿਹੜਾ ਫਰਾਡ ਹੈ ਉਹ ਐਚ.ਡੀ.ਐਫ.ਸੀ. ਬੈਂਕ ਤੇ ਇਲਜ਼ਾਮ ਲਗਾਏ ਨੇ ਕੀਤਾ ਗਿਆ ਉਹਨਾਂ ਵੱਲੋਂ, ਤੇ ਉਸ ਦੀ ਆਪਾਂ ਜਾਣਕਾਰੀ ਲੈਂਦੇ ਹਾਂ। ਤੇ ਆਜੋ ਫਿਰ ਹੁਣ ਤੁਹਾਨੂੰ ਲੈ ਕੇ ਚੱਲਦੇ ਹਾਂ ਐਚ.ਡੀ.ਐਫ.ਸੀ. ਬੈਂਕ ਅਮਲੋਹ, ਜ਼ਿਲ੍ਹਾ ਫਤਿਹਗੜ੍ਹ ਸਾਹਿਬ, ਤੇ ਕਰਦੇ ਹਾਂ ਆਪਾਂ ਗੱਲਬਾਤ।
ਪਾਈ ਆ, ਹੈੱਡ ਆਫਿਸ ਗਈ ਆ, ਜਵਾਬ ਆਊਗਾ। ਇਹ ਅਠਾਰਾਂ ਅਗਸਤ ਦੀ ਕਹਾਣੀ ਜਿਹੜੀ ਸ਼ੁਰੂ ਹੋਈ ਹੋਈ ਆ, ਅੱਜ ਤੁਸੀਂ ਫਰਵਰੀ ਚ ਪਹੁੰਚ ਗਏ, ਤਕਰੀਬਨ ਛੇ ਮਹੀਨੇ ਹੋ। ਚਲੋ ਕਿਸਾਨ ਅਨਭੋਲ ਸੀ ਵੀ ਸਾਡਾ ਕੋਈ ਸ਼ਾਇਦ ਹੱਲ ਹੋ ਜੇ, ਕਿਉਂਕਿ ਇਹਨਾਂ ਨੇ ਭਰੋਸਾ ਹੀ ਇੰਨਾ ਦਿੱਤਾ ਸੀ ਵੀ ਅਸੀਂ ਤੁਹਾਡਾ ਹੱਲ ਕਰਾਂਗੇ। ਜਦੋਂ ਇਹ ਬਾਰ-ਬਾਰ ਗੇੜੇ ਲਾ ਕੇ ਬੈਂਕ ਦੇ ਕੋਈ ਹੱਲ ਨਾ ਮਿਲਿਆ, ਤਾਂ ਇਹਨਾਂ ਨੇ ਬਲਾਕ ਭਾਦਸੋਂ ਭਾਰਤੀ ਕਿਸਾਨ ਯੂਨੀਅਨ ਡਕੌਂਦਾ ਪ੍ਰਧਾਨ ਸਾਹਿਬ ਜੀ ਜੀ ਭੜੀ, ਉਹਨਾਂ ਤੱਕ, ਸਾਡੀ ਪੂਰੀ ਟੀਮ ਤੱਕ ਪਹੁੰਚ ਕਰੀ। ਅਸੀਂ
ਭਾਰਤੀ ਕਿਸਾਨ ਯੂਨੀਅਨ ਡਕੌਂਦਾ, ਸੂਬਾ ਸਹਾਇਕ ਖਜ਼ਾਨਚੀ।
ਕੀ ਮਸਲਾ ਹੋਇਆ ਜੀ?
ਜੋ ਮਸਲਾ ਬਾਈ ਜੀ, ਜੋ ਸਾਡਾ ਪਿੰਡ ਆਲੋਵਾਲਾ, ਸਾਡੇ ਪਿੰਡ ਦੇ ਦੋ ਕਿਸਾਨ ਨੇ, ਰਾਮ ਸਿੰਘ ਤੇ ਹਰਮੇਲ ਸਿੰਘ, ਜੋ ਇਹਨਾਂ ਨੇ ਆਪਣੇ ਕੰਮਕਾਰ ਦੇ ਲਈ ਖੇਤੀਬਾੜੀ ਲਿਮਟ ਬਣਾਈ ਸੀਗੀ। ਲਿਮਟ ਬਣਾਈ ਸੀ, ਉਸ ਦੇ ਵਿੱਚੋਂ ਅੱਠਵੇਂ ਮਹੀਨੇ ਦੇ ਅਗਸਤ ਦੇ ਵਿੱਚ ਇਹਨਾਂ ਦਾ ਛੱਬੀ ਲੱਖ ਰੁਪਈਆ ਨਿਕਲ ਗਿਆ ਤਿੰਨ ਚਾਰ ਐਂਟਰੀਆਂ ਵਿੱਚ।
ਨਿਕਲਿਆ ਵਾ। ਜਦੋਂ ਇਹਨਾਂ ਨੂੰ ਪਤਾ ਲੱਗਿਆ ਵੀ ਮੇਰਾ ਖੇ ਖਾਤੇ ਨਾਲ ਛੇੜਛਾੜ ਹੋ ਰਹੀ ਆ, ਇਹ ਭਾਦਸੋਂ ਜਾ ਕੇ ਬੈਂਕ ਦੇ ਵਿੱਚ ਮੁੰਡਾ ਹਰਜਿੰਦਰ ਸਿੰਘ ਆ, ਜਿਨ੍ਹਾਂ ਨੇ ਸ਼ਾਇਦ ਲਿਮਟ ਕੀਤੀ ਸੀ, ਉਹਦੇ ਨਾਲ ਰਾਬਤਾ ਕੀਤਾ।
ਜੀ।
ਉਹਨੂੰ ਕਿਹਾ ਵੀ ਮੇਰਾ ਖਾਤਾ ਬਲੌਕ ਕਰ ਦਿਓ। ਉਹਨਾਂ ਦਾ ਅੱਗਿਓਂ ਜਵਾਬ ਸੀਗਾ ਵੀ ਤੁਹਾਡਾ ਜੁਆਇੰਟ ਅਕਾਊਂਟ ਆ।
ਅੱਛਾ
ਉਹ ਜਿਹੜੇ ਦੂਜੇ ਭਰਾ ਸੀਗੇ ਉਹ ਬਾਹਰ ਸੀਗੇ, ਵੀ ਉਹਨਾਂ ਤੋਂ ਬਿਨਾਂ ਅਕਾਊਂਟ ਬਲੌਕ ਨਹੀਂ ਹੋਣਾ।
ਜੀ। ਜੀ।
ਜਦੋਂ ਦੂਏ ਤੀਏ ਦਿਨ ਖਾਤਾ ਸਾਰਾ ਖਾਲੀ ਹੋ ਗਿਆ, ਫੇਰ ਬੈਂਕ ਨੇ ਬਲੌਕ। ਫੇਰ ਕਿਵੇਂ ਬਲੌਕ ਹੋ ਗਿਆ ਬਾਈ ਜੀ? ਇਹ ਤਾਂ ਲੁੱਟੀ ਆ ਸ਼ਰੇਆਮ, ਮਿਲੀ ਭੁਗਤਾ। ਸਾਡਾ ਤੀਆ ਚੌਥਾ ਗੇੜਾ ਇਹ। ਪਹਿਲਾਂ ਅਸੀਂ ਪੰਜ ਬੰਦੇ ਆਉਂਦੇ, ਦਸ ਆਉਂਦੇ, ਸਾਡੇ ਜ਼ਿਲ੍ਹਾ ਪ੍ਰਧਾਨ ਖੜਾ, ਸੈਕਟਰੀ ਖੜਾ, ਸਾਰੀ ਗੇੜੇ ਮਾਰਦੇ ਸੀਗੇ।
ਚੱਲ
ਤਾਂ ਕਦੇ ਕਹਿੰਦੇ ਸੀ ਅੱਜ, ਕਦੇ ਕਹਿੰਦੇ ਕੱਲ੍ਹ।
ਇਹ ਜਿਹੜੇ ਪੈਸੇ ਨੇ ਉਹ ਕਿੱਥੇ ਟ੍ਰਾਂਜੈਕਸ਼ਨ ਹੋਈ ਹੈ?
ਉਹ ਕਾਫੀ ਖਾਤਿਆਂ 'ਚ, ਕੋਈ ਦਿੱਲੀ, ਤੇ ਬਾਕੀ ਜਾਣਕਾਰੀ ਤੁਹਾਨੂੰ ਇਹ ਆਪ ਖੁਦ ਦੱਸ ਦੇਣਗੇ ਰਾਮ ਸਿੰਘ।
ਹਾਂਜੀ।
ਸਤਿ ਸ੍ਰੀ ਅਕਾਲ ਜੀ। ਮੇਰਾ ਨਾਮ ਰਾਮ ਸਿੰਘ ਹੈ ਜੀ, ਆਲੋਵਾਲ ਦਾ ਕਿਸਾਨ ਰਹਿਣ ਵਾਲਾ ਜੀ ਮੈਂ।
ਕੀ ਨਾਮ ਹੈ ਜੀ ਆਪਣਾ? ਹਾਂਜੀ, ਕੀ ਤੁਹਾਡੇ ਨਾਲ ਹੋਇਆ ਆਪਣਾ ਕੀ? ਹਾਂਜੀ ਹਾਂ।
ਅਤੇ ਮੇਰੀ ਖੇਤੀਬਾੜੀ ਲਿਮਟ ਕਰਾਈ ਹੋਈ ਸੀਗੀ ਜੀ ਬਵੰਜਾ ਲੱਖ ਦੀ, ਸਾਡੀ ਜੁਆਇੰਟ ਲਿਮਟ ਸੀਗੀ ਮੇਰੇ ਬ੍ਰਦਰ ਨਾਲ।
ਅੱਛਾ ਜੀ। ਠੀਕ ਹੈ।
ਅਤੇ ਅਠਾਰਾਂ ਅਗਸਤ ਦੀ ਗੱਲ ਹੈ ਜੀ। ਅਤੇ ਅਠਾਰਾਂ ਅਗਸਤ ਨੂੰ ਮੇਰਾ WhatsApp hack ਹੋ ਗਿਆ ਸੀਗਾ ਜੀ।
ਅੱਛਾ ਜੀ।
ਮ- ਜਦੋਂ ਮੇਰਾ WhatsApp hack ਹੋਇਆ, ਮੈਂ ਇੱਕ ਦੋ ਦੀ ਰਾਇ ਲੈਤੀ। ਮੈਨੂੰ ਰਾਏ ਵਾਲੇ ਕਹਿੰਦੇ ਵੀ ਤੁਸੀਂ ਬੈਂਕ ਜਾ ਕੇ ਇਹ ਗੱਲ ਆਪਣੀ ਦੱਸੋ ਵੀ ਤੁਹਾਡਾ ਖਾਤੇ ਨਾਲ ਕੋਈ ਛੇੜਖਾਨੀ ਨਾ ਹੋ ਜਾਏ, ਕੋਈ ਪੈਸੇ ਨਾ ਨਿਕਲ ਜਾਣ।
ਹੂੰ।
ਮੈਂ ਹਰਜਿੰਦਰ, ਜਿਸ ਨੇ ਮੇਰੀ ਲਿਮਟ ਕਰੀ ਹਰਜਿੰਦਰ ਸਿੰਘ ਨੇ, ਮੈਂ ਉਹਦੇ ਨਾਲ ਰੁਤਬਾ ਕਾਇਮ ਕੀਤਾ। ਉਹ ਕਹਿੰਦਾ ਤੁਸੀਂ ਇਸ ਟਾਈਮ ਕਿੱਥੇ ਹੋ? ਮੈਂ ਜੀ ਮੈਂ ਭਾਦਸੋਂ ਆਇਆ ਵਾਂ। ਕਹਿੰਦਾ ਤੁਸੀਂ ਹੁਣੇ ਭਾਦਸੋਂ ਬੈਂਕ ਜਾਓ ਵੀ ਉੱਥੇ ਜਾ ਕੇ ਮੇਰੀ ਗੱਲ ਕਰਾਓ ਵੀ ਤੁਹਾਡੇ ਖਾਤੇ ਬਲੌਕ ਕਰਾ ਦਿੰਦੇ ਆ। ਚਲੋ ਮੈਂ ਉਹਨਾਂ ਦੇ ਕਹੇ ਤੋਂ ਜੀ ਭਾਦਸੋਂ ਬੈਂਕ ਚਲਿਆ ਗਿਆ। ਭਾਦਸੋਂ ਬੈਂਕ ਜਾ ਕੇ ਦੱਸਿਆ ਵੀ ਮੇਰੇ ਮੈਨੂੰ ਡਰ ਆ ਮੇਰੇ ਖਾਤੇ 'ਚੋਂ ਪੈਸੇ ਨਾ ਕੋਈ ਕੱਢ ਲਵੇ, ਲਿਮਟ ਖਾਤਾ ਵੀ ਮੇਰੇ ਖਾਤੇ ਬਲੌਕ ਕੀਤੇ ਜਾਣ। ਉਹਨਾਂ ਦੀ ਮੈਂ ਹਰਜਿੰਦਰ ਸਿੰਘ ਨਾਲ ਗੱਲ ਵੀ ਕਰਾਈ। ਹਰਜਿੰਦਰ ਸਿੰਘ ਨੇ ਵੀ ਇਹੀ ਕਿਹਾ ਵੀ ਇਹ ਮੇਰੇ ਮੈਂ ਇਹਨਾਂ ਦੀ ਲਿਮਟ ਕਰੀ ਆ, ਵੀ ਤੁਸੀਂ ਇਹਨਾਂ ਦੇ ਖਾਤੇ ਬਲੌਕ ਕਰ ਦਿਓ। ਚਲੋ ਉਹਨਾਂ ਨੇ ਮੇਰੇ ਤੋਂ ਐਪਲੀਕੇਸ਼ਨ ਲਿਖਾ ਕੇ ਸਾਈਨ ਵੀ ਲੈ ਲਏ ਜੀ। ਜਦੋਂ ਖਾਤੇ ਬਲੌਕ ਕਰਨ ਲੱਗੇ ਜੀ, ਮੈਡਮ ਕਹਿੰਦੀ ਵੀ ਤੁਹਾਡਾ ਖਾਤਾ ਜੁਆਇੰਟ ਆ ਜੀ। ਮੈਂ ਹਾਂਜੀ।
ਕਿਹੜੇ ਮੈਡਮ ਸੀਗੇ ਜੀ ਉਹ?
ਮੈਂ ਨਾਂ ਨਹੀਂ ਜਾਣਦਾ ਜੀ।
ਕਿੱਥੇ
ਭਾਦਸੋਂ ਭਾਦਸੋਂ ਬ੍ਰਾਂਚ ਦੇ
ਭਾਦਸੋਂ ਬਲਾਕ ਦੇ
ਭਾਦਸੋਂ ਹੀ ਠੀਕ ਹੈ ਜੀ, H D F C ਠੀਕ ਹੈ ਜੀ।
ਬੈਂਕ ਜੀ, H D F C ਜੀ। ਅਤੇ ਉੱਥੇ ਮੈਨੇਜਰ ਸਾਹਿਬ ਨੂੰ ਮੈਂ ਕਿਹਾ, ਮੈਂ ਕਿਹਾ ਜੀ ਮੇਰੇ ਨਾਲ ਜੇ ਮੇਰੇ ਖਾਤੇ ਬ- ਤੁਸੀਂ ਬਲੌਕ ਨਹੀਂ ਕੀਤੇ, ਮੇਰੇ ਪੈਸੇ ਨਿਕਲੇ ਕੌਣ ਜ਼ਿੰਮੇਵਾਰ ਆ? ਕਹਿੰਦੇ ਜੇ ਤਾਂ ਇਹ ਬੈਂਕਾਂ 'ਚ ਪੈਸੇ ਨਿਕਲਣ ਲੱਗੇ ਹੁਣ ਤਾਂ ਬੈਂਕਾਂ ਖਾਲੀ ਹੋ ਜਾਣ।
ਹਾਂ,
ਕਹਿੰਦਾ ਤੁਸੀਂ ਕਿਸੇ ਨਾਲ ਲਿੰਕ ਸ਼ੇਅਰ ਨਾ ਕਰਿਓ, ਕੋਈ ਓ ਟੀ ਪੀ ਨਾ ਦਿਓ। ਕਹਿੰਦਾ ਐਵੇਂ ਕਿਸੇ ਨਹੀਂ ਹੋ ਸਕਦਾ। ਚਲੋ ਨਾ ਨਾ ਮੈਂ ਕੋਈ ਲਿੰਕ ਸ਼ੇਅਰ ਨਹੀਂ ਕੀਤਾ, ਕੋਈ ਓ ਟੀ ਪੀ ਨਹੀਂ ਦਿੱਤਾ, ਕਿਉਂ ਮੈਂ ਪਹਿਲਾਂ ਹੀ ਚੌ ਚੌਕਸ ਸੀ ਜੀ ਇਸ ਮਸਲੇ 'ਚੋਂ ਤਾਂ।
ਤੁਸੀਂ ਓ ਟੀ ਪੀ ਦਿੱਤਾ ਤਾਂ ਨਹੀਂ ਕਿਸੇ ਨੂੰ ਤੁਹਾਡਾ?
ਜਿਹੜੀ ਟ੍ਰਾਂਜੈਕਸ਼ਨ ਹੋਈ ਹੈ ਉਹ ਬਾਈ ਚੈੱਕ ਹੈ ਜਾਂ ਆਨਲਾਈਨ ਹੈ?
ਨਾ ਨਾ ਉਹ ਮੈਂ ਤੁਹਾਨੂੰ ਦੱਸਦਾ ਜੀ, ਅਠਾਰਾਂ ਅਗਸਤ ਤੋਂ ਬਾਅਦ ਜੀ ਮੈਂ ਬਾਈ ਤੇਈ ਅਗਸਤ ਨੂੰ ਗਿਆ। ਉਹਨਾਂ ਨੇ ਚਲੋ ਮੈਨੂੰ ਸਮਝਾ ਕੇ ਵੀ ਤੁਸੀਂ ਕੋਈ ਗੱਲ ਨਹੀਂ, ਐ ਨਾ ਕਰੋ, ਐ ਨਾ ਕਰੋ, ਤੁਹਾਡੇ ਖਾਤੇ ਨੂੰ ਕੁਛ ਨਹੀਂ ਹੁੰਦਾ। ਉਹਨੇ ਖਾਤੇ ਬਲੌਕ ਕਰਨ ਦੀ ਬਜਾਏ ਜੀ ਮੈਨੂੰ ਉੱਦਾਂ ਹੀ ਵਾਪਸ ਭਰੋਸੇ 'ਚ ਲੈ ਕੇ ਵਾਪਸ ਮੋੜਤਾ। ਤੇ ਉਸ ਤੋਂ ਬਾਅਦ ਜੀ ਬਾਰਾਂ ਮੇਰੇ ਖਾਤੇ ਨਾਲ ਛੇੜਖਾਨੀ ਕਰਦੇ ਰਹੇ। ਸਾਨੂੰ ਸਾਡੇ ਕੋਲ ਤੱਕ ਤਾਂ ਉਹਨੇ ਸਾਡਾ ਬਲੌਕ ਹੀ ਕਰ ਲਿਆ ਸਾਰਾ ਕੁਛ। ਸਾਡੇ ਕੋਲ ਤਾਂ ਕੋਈ ਨਾ ਮੈਸੇਜ ਨਾ ਕੋਈ ਸੁਨੇਹਾ।
ਹੈਕ ਹੋ ਗਿਆ ਨਾ ਤੁਹਾਡਾ।
ਹੈਕ ਹੋ ਗਿਆ ਜੀ। ਹਾਂ, ਬਾਰਾਂ ਸਤੰਬਰ ਨੂੰ ਜੀ ਮੈਂ ਬੈਂਕ ਗਿਆ ਜੀ। ਬੈਂਕ ਜਾ ਕੇ ਆਪਣਾ ਅਮ ਅੰਮ੍ਰਿਤਪਾਲ ਮੇਰਾ ਦੋਸਤ ਹੈ ਜੀ, ਇਹਨੂੰ ਪੇਮੈਂਟ ਦਿੱਤੀ ਸੀ, ਮੈਨੂੰ ਪੇਮੈਂਟ ਦੇਣੀ ਸੀਗੀ। ਅਸੀਂ ਤੇਰਾਂ ਸਤੰਬਰ ਨੂੰ ਪੰਜ ਲੱਖ ਦਾ ਚੈੱਕ ਭਰ ਕੇ ਬੈਂਕ ਚਲੇ ਗਏ। ਬੈਂਕ ਅਸੀਂ ਗਏ, ਉਹਨਾਂ ਦਾ ਸਾਈਬਰ ਡਾਊਨ ਚੱਲੇ ਜੀ। ਅਸੀਂ ਦੋ ਤਿੰਨ ਘੰਟੇ ਬੈਠੇ ਵੀ ਰਹੇ। ਚਲੋ ਮੈਡਮ ਨੂੰ ਕਿਹਾ ਵੀ ਅਸੀਂ ਟ੍ਰਾਂਸਫਰ ਕਰਾਉਣੀ ਵੀ ਤੁਸੀਂ ਕਦੋਂ ਚੱਲ ਜੂ ਤੁਹਾਡਾ ਇਹ? ਕਹਿੰਦੇ ਕੋਈ ਪਤਾ ਨਹੀਂ ਵੀ ਕਦੋਂ ਚੱਲੂ, ਸ਼ਾਮ ਤੱਕ ਨਾ ਚੱਲੇ, ਵੀ ਤੁਸੀਂ ਸਾਨੂੰ ਆਪਣਾ ਚੈੱਕ ਦੇ ਜਾਓ, ਤੁਹਾਨੂੰ ਅਸੀਂ ਐਂਟਰੀ ਕਰਾ ਕੇ ਦੱਸ ਦਾਂਗੇ।
ਠੀਕ ਹੈ।
ਤੇ ਅਸੀਂ ਉਹਨਾਂ ਨੂੰ ਚੈੱਕ ਦੇ ਆਏ ਜੀ, ਵਾਪਸ ਆ ਗਏ। ਉਹਨਾਂ ਨੇ ਸਾਨੂੰ ਫੋਨ ਕਰਕੇ ਦੱਸਿਆ ਵੀ ਤੁਹਾਡੇ ਖਾਤੇ 'ਚ ਪੈਸੇ ਹੈਗੇ ਨੇ ਜਾਂ ਨਹੀਂ ਹੈਗੇ, ਕੋਈ ਸੁਨੇਹਾ ਨਹੀਂ ਜੀ।
ਠੀਕ ਹੈ।
ਸੋਲਾਂ ਤਰੀਕ ਨੂੰ ਅਸੀਂ ਸੋਲਾਂ ਤਰੀਕ ਨੂੰ ਹਾਂ ਜੀ ਫੇਰ ਗਏ ਬੈਂਕ। ਸੋਲਾਂ ਤਰੀਕ ਨੂੰ ਜਦੋਂ ਬੈਂਕ ਜਾ ਕੇ ਪੁੱਛਿਆ ਵੀ ਸਰ ਤੁਸੀਂ ਟ੍ਰਾਂਜੈਕਸ਼ਨ ਨਹੀਂ ਕਰੀ, ਉਹ ਕਹਿੰਦੇ ਤੁਹਾਡੇ ਖਾਤੇ 'ਚ ਤਾਂ ਪੈਸੇ ਹੀ ਨਹੀਂ ਜੀ। ਅਸੀਂ ਜੇ ਸਾਡੇ ਖਾਤੇ ਪੈਸੇ ਨਹੀਂ, ਅਸੀਂ ਚੈੱਕ ਪੈਸੇ ਹੈਗੇ ਸੀਗੇ ਤਾਂ ਹੀ ਦੇ ਕੇ ਆ, ਤੁਸੀਂ ਸਾਨੂੰ ਕਾਲ ਕਰਕੇ ਕਿਉਂ ਨਹੀਂ ਦੱਸਿਆ? ਕਹਿੰਦੇ ਜਿਹੜੀ ਗੱਲ ਹੋ ਗਈ ਕੋਈ ਗੱਲ ਨਹੀਂ, ਤੁਸੀਂ ਜਾ ਕੇ ਹੁਣੇ ਆਪਣਾ ਤੁਸੀਂ ਸਾਈਬਰ ਕ੍ਰਾਈਮ ਦੇ ਵਿੱਚ ਰਿਪੋਰਟ ਕਰਾਓ।
ਠੀਕ ਹੈ।
ਅਸੀਂ ਗਏ ਜੀ, ਸਾਈਬਰ ਕ੍ਰਾਈਮ ਦੇ ਵਿੱਚ ਰਿਪੋਰਟ ਕਰਾਈ। ਰਿਪੋਰਟ ਕਰਾਉਣ ਤੋਂ ਬਾਅਦ ਜੀ ਧੱਕੇ ਮੁੱਕੇ ਖਾਂਦੇ ਰਹੇ ਜੀ, ਬੈਂਕ ਜਾਂਦੇ ਰਹੇ, ਕਦੇ ਸਾਈਬਰ ਕ੍ਰਾਈਮ ਦੇ ਵਗ ਗਏ ਜੀ, ਸਾਡਾ ਕੋਈ ਮਸਲਾ ਹੱਲ ਨਹੀਂ ਹੋਇਆ ਜੀ। ਤੇ ਸਾਡਾ ਛੱਬੀ ਲੱਖ ਦਾ ਬਹੁਤ ਵੱਡਾ ਨੁਕਸਾਨ ਹੋ ਗਿਆ। ਛੋਟੇ ਜ਼ਿਮੀਂਦਾਰ ਆ ਜੀ, ਇੰਨੇ ਭਰਨ ਜੋਗੇ ਵੀ ਨਹੀਂ ਹੈਗੇ ਜੀ।
ਕੋਈ ਨਾਂ ਵਗੈਰਾ ਆਇਆ ਉਹਦੇ ਵਿੱਚ ਆਨਲਾਈਨ ਜਿਹੜੀ ਪੇਮੈਂਟ ਹੋਈ ਹੈ?
ਜਿਹਨੂੰ ਟ੍ਰਾਂਜੈਕਸ਼ਨ ਹੋਈਆਂ ਨੇ?
ਉਹ ਜੀ ਸਾਈਬਰ ਕ੍ਰਾਈਮ ਵਾਲੇ ਦ- ਜਾਂਚ ਕਰ ਰਹੇ ਨੇ ਜੀ, ਉਹਨਾਂ ਨੂੰ ਪਤਾ ਸਾਰਾ ਵੀ ਕੀ ਹੋ ਰਿਹਾ ਕੀ ਨਹੀਂ ਜੀ। ਉਸ ਬਾਰੇ ਸਾਨੂੰ ਕੋਈ ਜਾਣਕਾਰੀ ਨਹੀਂ ਦੇ ਰਹੇ।
ਨਹੀਂ, ਇਹ ਤੁਸੀਂ ਕੋਈ ਚੈੱਕ ਤਾਂ ਨਹੀਂ ਉਹ ਹੋਰ ਦਿੱਤਾ?
ਅਸੀਂ ਕੋਈ ਚੈੱਕ ਨਹੀਂ ਦਿੱਤਾ ਨਹੀਂ ਕਿਸੇ ਨੂੰ ਜੀ।
ਸਾਰਾ ਆਨਲਾਈਨ ਟ੍ਰਾਂਜੈਕਸ਼ਨ ਹੋਈਆਂ?
ਉਹ ਆਨਲਾਈਨ ਟ੍ਰਾਂਜੈਕਸ਼ਨ ਹੋਈ ਹੈ ਜੀ।
ਅੱਛਾ ਜੀ।
ਅ, ਪਹਿਲੀ ਐਂਟਰੀ ਹੋਈ ਹੈ ਜੀ ਤੇਰਾਂ ਤੇਰਾਂ ਸਤੰਬਰ ਨੂੰ ਜੀ, ਸੱਤ ਅੱਠ ਲੱਖ ਦੀ, ਰਾਤ ਨੂੰ ਇੱਕ ਤੋਂ ਦੋ ਵਜੇ ਜੀ।
ਅੱਛਾ। ਅੱਛਾ,
ਦੂਜੀ ਐਂਟਰੀ ਹੋਈ ਹੈ ਜੀ ਚੌਦਾਂ ਨੂੰ ਜੀ, ਸਤੰਬਰ ਨੂੰ ਜੀ।
ਸਤੰਬਰ ਨੂੰ ਜੀ।
ਤੀਜੀ ਐਂਟਰੀ ਸੋਮਵਾਰ ਨੂੰ ਪੰਦਰਾਂ ਸਤੰਬਰ ਨੂੰ ਜੀ ਬੈਂਕ ਗਿਆ। ਜੇ ਮੈਨੂੰ ਬੈਂਕ ਵਾਲੇ ਉੱਤੇ ਕਾਲ ਕਰਕੇ ਦੱਸ ਦਿੰਦੇ ਨੇ ਜਿਹੜੇ ਸੋਮਵਾਰ ਨੂੰ ਮੇਰੀ ਟ੍ਰਾਂਜੈਕਸ਼ਨ ਹੋਈ ਆ, ਉਹ ਨਾ ਹੁੰਦੀ ਜੀ, ਉਹ ਮੇਰਾ ਬਚਾਅ ਹੋ ਜਾਂਦਾ। ਜਿਹੜੀ ਐਤਵਾਰ ਨੂੰ ਅੱਠ ਲੱਖ ਨਿਕਲਿਆ ਜੀ, ਉਹ ਬਲੌਕ ਹੋ ਜਾਂਦਾ ਜੀ। ਮੇਰਾ ਗਿਆਰਾਂ ਬਾਰਾਂ ਲੱਖ ਤਾਂ ਹੀ ਬਚਾਅ ਹੋ ਜਾਣਾ ਸੀ। ਉਹ ਬੈਂਕ ਵਾਲਿਆਂ ਦੀ ਨਲਾਇਕੀ ਕਰਕੇ ਮੇਰਾ ਐਡਾ ਵੱਡਾ ਨੁਕਸਾਨ ਹੋਇਆ ਜੀ। ਮੈਨੂੰ ਲੱਗਦਾ ਇਹਦੇ ਵਿੱਚ ਸਾਰੀ ਮਿਲੀ ਭੁਗਤ ਬੈਂਕ ਵਾਲਿਆਂ ਦੀ ਆ, ਜੋ ਅੱਜ ਤੱਕ ਕੋਈ ਮੈਨੂੰ ਕਿਸੇ ਰਾਹ ਨਹੀਂ ਪਾ ਰਹੇ ਨਾ ਕੋਈ।
ਤੁਸੀਂ ਹੁਣ ਕੀ ਚਾਹੁੰਦੇ ਹੋ?
ਮੈਂ ਮੰਗ ਕਰਦਾ ਜੀ, ਮੈਂ ਜ਼ਿਮੀਂਦਾਰ ਹਾਂ, ਛੋਟਾ ਜ਼ਿਮੀਂਦਾਰ ਹਾਂ, ਮੈਂ ਛੱਬੀ ਲੱਖ ਰੁਪਇਆ ਨਹੀਂ ਭਰ ਸਕਦਾ ਜੀ।
ਜੀ
ਮੇਰਾ ਖਤ ਪੈਸੇ ਮਾਫ ਕੀਤੇ ਜਾਣ ਜੀ, ਬੈਂਕ ਇਹਦੀ ਜ਼ਿੰਮੇਵਾਰ।
ਜੀ।
ਟੋਟਲ ਅਮਾਉਂਟ ਛੱਬੀ ਲੱਖ ਰੁਪਏ ਜੀ।
ਬਵੰਜਾ ਲੱਖ ਅਮਾਉਂਟ ਸੀਗੀ ਜੀ, ਜਿਹਦੇ ਵਿੱਚੋਂ ਮੈਂ ਛੱਬੀ ਲੱਖ ਵਰਤੇ ਆ ਜੀ।
ਬਵੰਜਾ ਲੱਖ ਛੱਬੀ ਲੱਖ। ਅੱਛਾ, ਮੈਨੇਜਰ ਸਾਹਿਬ ਨੇ ਤੁਹਾਨੂੰ ਕੀ ਵਿਸ਼ਵਾਸ ਦਵਾਇਆ ਜੀ?
ਛੱਬੀ ਮੈਨੇਜਰ ਸਾਹਿਬ ਕੋਲ ਅਸੀਂ ਆਉਂਦੇ ਜਾਂਦੇ ਰਹੇ, ਜਥੇਬੰਦੀਆਂ ਨੂੰ ਵੀ ਲੈ ਕੇ ਆਉਂਦੇ ਰਹੇ। ਉਹ ਕਹਿੰਦੇ ਰਹੇ ਕੋਈ ਨਹੀਂ ਜੀ, ਇਨਕੁਆਇਰੀ ਚੱਲਦੀ ਆ, ਬਰੀਕੀ ਨਾਲ ਤੁਹਾਡੀ ਇਨਕੁਆਇਰੀ ਚੱਲ ਰਹੀ ਆ, ਤੁਹਾਡਾ ਕੋਈ ਕਸੂਰ ਨਹੀਂ, ਤੁਹਾਡੇ ਹੱਕ 'ਚ ਹੋਊਗੀ ਜੀ। ਪਰ ਅੱਜ ਤੱਕ ਸਾਨੂੰ ਕੋਈ ਉਹ ਨਹੀਂ ਦਿੱਤਾ ਜੀ ਭਰੋਸਾ ਵੀ।
ਜਿਹੜੇ ਸਾਈਬਰ ਕ੍ਰਾਈਮ ਵਾਲੇ ਨੇ, ਉਹਨਾਂ ਦੇ ਇੰਚਾਰਜ ਨੇ ਤੁਹਾਨੂੰ ਕੀ ਕਿਹਾ ਇਹਦੇ ਬਾਰੇ?
ਉਹ ਇੰਚਾਰਜ ਕਹਿੰਦੇ ਅਸੀਂ ਬਰੀਕੀ ਦੇ ਵਿੱਚ ਇਨਕੁਆਇਰੀ ਕਰਕੇ ਜੀ ਬੰਦੇ ਚੱਕ ਲਿਆਉਣੇ ਆ। ਉਹ ਉਹਨਾਂ ਨੇ ਇੱਕ ਬੰਦਾ ਚੱਕ ਕੇ ਵੀ ਲਿਆਂਦਾ ਜੀ, ਉਹਨੂੰ ਜੇਲ੍ਹ ਵੀ ਭੇਜਤਾ, ਪਰ ਸਾਡੇ ਜੇਲ੍ਹ ਭੇਜਣ ਨਾਲ ਸਾਡਾ ਮਸਲਾ ਹੱਲ ਨਹੀਂ ਨਾ ਹੋਣਾ ਜੀ।
ਅੱਛਾ ਜੀ। ਉਹ ਬੰਦੇ ਨੇ ਕਬੂਲ ਕਰਿਆ ਵੀ ਮੈਂ ਕੋਈ ਵੀ ਹਾਂ ਵੀ ਪੈ-
ਹਾਂ ਜੀ, ਉਹਨੇ ਕਬੂਲ ਕੀਤਾ ਮੇਰੇ ਖਾਤੇ 'ਚ ਦਸ ਲੱਖ ਰੁਪਏ। ਮੇਰਾ ਇੰਨੇ ਕੁ ਕਸੂਰ ਆ, ਮੈਂ ਲੋਕਾਂ ਦੇ ਖਾਤੇ ਇਕੱਠੇ ਕਰਕੇ ਉਹ ਕ- ਕਲਕੱਤੇ ਦੀ ਕੋਈ ਫਰਾਡ ਕੰਪਨੀ ਹੈ ਜੀ, ਉਹਨਾਂ ਨੂੰ ਭੇਜਦਾ ਤੇ ਵੀ ਮੈਨੂੰ ਉਹਨਾਂ ਦੇ ਬਦਲੇ ਉਹ ਮੈਨੂੰ ਪੈਸੇ ਦੇ ਦਿੰਦੇ ਤੇ ਜੀ। ਉਹਦੇ ਖਾਤੇ 'ਚ ਚਾਰ ਪੰਜ ਲੱਖ ਲੱਖ ਰੁਪਇਆ ਕਹਿੰਦੀ ਆ ਮੈਡਮ ਜੀ ਵੀ ਬਲੌਕ ਹੋ ਗਿਆ। ਉਹ ਦੇਖੋ ਵੀ ਕਦ ਦਿੰਦੇ ਨੇ ਕਦ ਨਹੀਂ ਜੀ, ਉਹ ਤਾਂ ਕੋਰਟ ਕੇਸ ਨੇ ਜੀ।
ਹੂੰ। ਉਹਨਾਂ ਕੋਲ ਤੁਹਾਡਾ ਨੰਬਰ ਕਿਵੇਂ ਆ ਗਿਆ?
ਉਹਨਾਂ ਕੋਲ ਜਿਹੜੇ ਜਿਹੜੇ ਬੰਦਿਆਂ ਨਾਲ ਕਹਿੰਦਾ ਹੋਊਗਾ ਨਾ ਕੁਛ ਵੀ ਜੇ ਮੈਂ ਲੈ
ਇਹ ਦੇਖੋ ਜੀ, ਪਤਾ ਹੀ ਨਹੀਂ ਜੇ ਇੰਨੀ ਸਮਝ ਹੁੰਦੀ ਜੀ ਫਿਰ ਇੱਥੇ ਤੱਕ ਐਡਾ ਵੱਡਾ ਨੁਕਸਾਨ ਕਿਉਂ ਹੁੰਦਾ ਜੀ ਸਾਡਾ?
ਪਤਾ ਹੀ ਨਹੀਂ ਤਾਂ ਹੁਣ ਅੱਜ ਤੁਸੀਂ ਧਰਨਾ ਲਾਇਆ, ਇੱਥੇ ਕੀ ਦਿੱਕਤ ਆ ਰਹੀ ਹੈ ਇੱਥੇ ਮਤਲਬ ਜਿਹੜੀ
ਅਸੀਂ ਤਾਂ ਕਹਿੰਦੇ ਵੀ ਇਹ ਜਿਹੜੇ ਬੈਂਕ ਆ ਜੀ, ਇਹ ਆਪਣੇ ਮੁਲਾਜ਼ਮਾਂ ਦੇ ਪੱਖ ਪੂਰਦੀ ਆ। ਜਿੱਡਾ ਵੱ- ਸਾਡਾ ਵੱਡਾ ਨੁਕਸਾਨ ਹੋਇਆ ਜੀ, ਇਹ ਬੈਂਕ ਦੀ ਨਲਾਇਕੀ ਕਰਕੇ ਹੋਇਆ, ਬੈਂਕ ਦੇ ਮੁਲਾਜ਼ਮਾਂ ਕਰਕੇ ਹੋਇਆ ਜੀ।
ਮਲੋਹ ਦਾ ਤਾਂ ਇਹ ਆ, ਤੁਹਾਨੂੰ ਮੈਂ ਮੈਂ ਦੱਸਦਾ ਜੀ, ਮਲੋਹ ਦਾ ਇਹ ਆ।
ਨਹੀਂ ਨਹੀਂ ਨਹੀਂ, ਅਕਾਊਂਟ ਮੇਰਾ ਮਲੋਹ ਆ ਜੀ।
ਅੱਛਾ।
ਹਾਂਜੀ, ਲੈਣ ਦੇਣ ਮੈਂ ਭ- ਭਾਦਸੋਂ ਜਾਂ ਪਟਿਆਲੇ ਕਰਦਾ
ਉਹ ਕਿਸੇ ਵੀ ਬ੍ਰਾਂਚ ਕਰ ਸਕਦੇ ਹੋ।
ਇਹ ਤੁਹਾਨੂੰ ਹੋਰ ਦੱਸਦਾ ਮੈਂ ਤਾਂ ਇਹ ਗੱਲ ਇਹ, ਪਹਿਲਾਂ ਅਕਾਊਂਟ ਨੰਬਰ ਸਾਡਾ ਹੈਗਾ ਤੇ ਆਪਣਾ ਪਟਿਆਲੇ ਜੀ। ਜਿਹੜੇ ਬੰਦੇ ਨੇ ਸਾਡੇ ਤੋਂ ਜੀ ਲਿਮਟ ਵੱਡੀ ਕਰਨੀ ਆ, ਉਹਨੇ ਸਾਡੇ ਤੋਂ ਕਾਗਜ਼ ਸਾਈਨ ਕਰਾਂਗੇ ਜੀ, ਤੇ ਉਹ ਤੋਂ ਬਾਅਦ ਸਾਨੂੰ ਜਿੱਦਣ ਦਾ ਫਰਾਡ ਹੋਇਆ ਉਦੋਂ ਪਤਾ ਲੱਗਿਆ ਵੀ ਸਾਡਾ ਖਾਤਾ ਹੀ ਮਲੋਹ ਆ ਜੀ। ਸਾਨੂੰ ਇਹ ਨਹੀਂ ਪਤਾ ਲੱਗਿਆ ਵੀ ਜਨਤਾ ਵੀ ਪਟਿਆਲੇ ਚੱਲਦਾ, ਦੇਣ ਲੈਣ ਚੱਲਦਾ ਜੀ, ਤਾਂ ਉਹਦੇ
ਜੇ ਅਸੀਂ ਉੱਦੇ ਉਹਨਾਂ ਨਾਲ ਮ- ਮੁਲਾਜ਼ਮਾਂ ਨਾਲ ਗੱਲ ਕਰੀ ਵੀ ਸਾਨੂੰ ਦੱਸ ਤਾਂ ਦਿੰਦੇ ਵੀ ਸਾਡਾ ਖਾਤਾ ਮਲੋਹ ਆ।
ਕਰੋੜਾਂ ਰੁਪਈਆ ਵੱਡੇ ਵੱਡੇ ਬਲਾ ਦਾ ਜਿਹੜੇ ਸੰਤਕਾਰ ਨੇ ਜਾਂ ਵੱਡੇ ਪੋਲੀਟੀਕਲ ਲੋਕ ਨੇ।
ਚਲੋ ਅਸੀਂ ਹੁਣ ਮੈਨੇਜਰ ਸਾਹਿਬ ਦਾ ਪੱਖ ਲੈਂਦੇ ਹਾਂ।
ਠੀਕ ਹੈ ਸਰ।
ਉਹ ਦੇਖਦੇ ਕੀ ਕਹਿੰਦੇ।
ਜ਼ਿਲ੍ਹਾ ਪ੍ਰਧਾਨ ਦੇ ਸੈਕਟਰੀ।
ਨਾਮ ਹੈ ਜੀ ਤੁਹਾਡਾ?
ਜਗਮੇਲ ਸਿੰਘ, ਜਨਰਲ ਸਕੱਤਰ, ਜ਼ਿਲ੍ਹਾ ਪਟਿਆਲਾ।
ਅੱਛਾ, ਤੁਸੀਂ ਇਸ ਮਸਲੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਤਕਰੀਬਨ ਪੀੜਤ ਪਰਿਵਾਰ ਨੇ ਤੁਹਾਨੂੰ ਦੱਸਦਾ ਸਭ ਕੁਝ, ਦੋਨੇ ਭਰਾਵਾਂ ਨਾਲ ਛੱਬੀ ਲੱਖ ਦਾ ਕਿਵੇਂ ਫਰਾਡ ਹੋਇਆ। ਛੋਟੇ ਸ਼ਬਦਾਂ ਦੀ ਗੱਲ ਮੁਕਾ ਲਈਏ, ਇਸ ਫਰਾਡ ਦੇ ਵਿੱਚ ਇੱਥੋਂ ਦੇ ਬੈਂਕ ਦੇ ਜਿਹੜੇ ਕਰਮਚਾਰੀ ਨੇ ਇਹਦੇ ਵਿੱਚ ਸ਼ਾਮਲ ਨੇ।
ਠੀਕ ਹੈ।
ਕਿਸਾਨ ਆਪਣੇ ਲੈਵਲ ਤੇ ਕਈ ਮਹੀਨਿਆਂ ਤੋਂ ਪੈਰਵਾਈ ਕਰ ਰਿਹਾ ਹੈ ਤੇ ਲੇਕਿਨ ਸਾਡੇ ਕਿਸਾਨ ਨੂੰ ਅੱਜ ਤੱਕ ਕੋਈ ਅੱਲਾ ਪੱਲਾ ਇਹਨਾਂ ਨੇ ਨਹੀਂ ਫੜਾਇਆ। ਕਿਸਾਨ ਨੇ ਮਜਬੂਰ ਹੋ ਕੇ ਜਥੇਬੰਦੀ ਕੋਲ ਕੇਸ ਲਿਆਂਦਾ, ਅਸੀਂ ਵੀ ਮਜਬੂਰ ਹੋ ਕੇ ਅੱਜ ਬੈਂਕ ਮੂਹਰੇ ਬੈਠਣ ਨੂੰ ਤੇ ਧਰਨਾ ਚੱਲ ਰਿਹਾ। ਜਿੰਨਾ ਚਿਰ ਇਨਸਾਫ ਨਹੀਂ ਮਿਲੂਗਾ, ਸਾਡੇ ਕਿਸਾਨ ਦੇ ਪੈਸੇ ਵਾਪਸ ਨਹੀਂ ਆਉਣਗੇ ਤੇ ਉਨਾ ਚਿਰ ਇਹ ਜਿਹੜਾ ਮੋਰਚਾ ਹੈ, ਲੱਗਿਆ ਰਹੂਗਾ।
ਤੁਹਾਨੂੰ ਅਫਸਰ ਸਾਹਿਬਾਨ ਨੇ ਕਿਸੇ ਨੇ ਕੋਈ ਵਿਸ਼ਵਾਸ ਦਿਵਾਇਆ ਜਾਂ ਕੁਝ ਗੱਲਬਾਤ ਹੋਈ?
ਹਾਲੇ ਤੱਕ ਸਾਡੇ ਕੋਲ ਕੋਈ ਨਹੀਂ ਆਇਆ ਇੱਥੇ।
ਅੱਛਾ ਜੀ।
ਹਾਂਜੀ।
ਕਿਹੜੀ ਬੈਂਕ ਦਾ ਜੀ ਮਾਮਲਾ?
H D F C bank.
ਕਿੰਨੇ ਕੁ ਦਾ ਮਾਮਲਾ ਹੈਗਾ ਜੀ ਇਹ?
ਛੱਬੀ ਲੱਖ ਰੁਪਏ ਦਾ ਗਬਨ ਹੋਇਆ ਸਾਡੇ ਕਿਸਾਨ ਨਾਲ ਜੀ।
ਇੱਕ ਨਾਲ ਹੋਏ ਜਾਂ
ਦੋ ਭਰਾਵਾਂ?
ਹਾਂ, ਦੋ ਭਰਾ ਨੇ।
ਖੇਤੀਬਾੜੀ ਤੇ ਬੰਦਾ ਜਿਹੜੀ ਲਿਮਟ ਸੀ ਖੇਤੀਬਾੜੀ ਨਾਲ ਸੰਬੰਧਿਤ ਹੈ।
ਖੇਤੀਬਾੜੀ ਨਾਲ ਸੰਬੰਧਿਤ ਲਿਮਟ ਸੀ ਇਹ, ਤੇ ਬਾਰ-ਬਾਰ ਕਿਸਾਨ ਉਰੇ ਦੱਸਦਾ ਵੀ ਰਿਹਾ ਇਹਨਾਂ ਬੈਂਕ ਦੇ ਅਧਿਕਾਰੀਆਂ ਨੂੰ ਵੀ ਮੇਰੇ ਇਹਦੇ ਖਾਤੇ ਨਾਲ ਛੇੜਛਾੜ ਹੋ ਰਹੀ ਹੈ, ਵੀ ਇਹਦੀ ਗੌਰ ਕਰੋ, ਤੇ ਲੇਕਿਨ ਫੋਕਾ ਭਰੋਸਾ ਦੇਣ ਦੀ ਬਜਾਏ ਬੈਂਕ ਨੇ ਕੋਈ ਜਿਹੜਾ ਅਮਲੀ ਕਦਮ ਹੈ ਉਹ ਨਹੀਂ ਚੱਕਿਆ ਹੈਗਾ, ਤੇ ਇਸੇ ਕਰਕੇ ਸਾਡੇ ਨਾਲ ਜਿਹੜਾ ਫਰਾਡ ਹੈ ਉਹ ਹੋ ਚੁੱਕਿਆ।
ਧੰਨਵਾਦ।
ਮੈਂ ਬ੍ਰਾਂਚ ਮੈਨੇਜਰ ਹਾਂ ਜੀ ਅਮਲੋਹ ਬ੍ਰਾਂਚ ਦੇ ਵਿੱਚ।
ਅੱਛਾ ਜੀ, ਤੇ ਜਿਹੜਾ ਇਹ ਰਾਮ ਸਿੰਘ ਵਾਲਾ ਮਸਲਾ ਹੈ, ਤੁਹਾਡੇ ਬ੍ਰਾਂਚ ਤੇ ਕੋਈ ਲਿਮਟ ਬਣੀ ਹੋਈ ਹੈ?
ਅੱਛਾ ਜੀ।
ਉਹਨਾਂ ਕੋਈ ਫਰਾਡ ਹੋਇਆ ਹੈ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਠੀਕ ਹੈ ਜੀ। ਸਰ ਦੇਖੋ, ਮੈਂ ਨਾ ਇੱਕ ਆਥੋਰਾਈਜ਼ਡ ਬੰਦਾ ਨਹੀਂ ਹੈਗਾ, ਮੈਂ ਪ੍ਰੈਸ ਨੂੰ ਜਾਂ ਕੋਈ ਵੀ ਟਿੱਪਣੀ ਨਹੀਂ ਇਹਦੇ ਉੱਪਰ ਕਰ ਸਕਦਾ ਹੈਗਾ।
ਠੀਕ ਹੈ।
ਤਾਂ ਜੇਕਰ ਤੁਸੀਂ ਆਪਣਾ ਮਤਲਬ ਕਿ ਆਹ ਚਾਹੁੰਦੇ ਹੈਗੇ ਹੋ, ਕਿਸੇ ਨਾਲ ਗੱਲ ਕਰਨਾ ਚਾਹੁੰਦੇ ਹੋ, ਤਾਂ ਮੈਂ ਜਿਹੜਾ ਸਾਡਾ ਕਾਰਪੋਰੇਟ ਕਮਿਊਨੀਕੇਸ਼ਨ ਜਿਹੜਾ ਨੰਬਰ ਹੈਗਾ ਉਹ ਮੈਂ ਤੁਹਾਡੇ ਨਾਲ ਸ਼ੇਅਰ ਕਰ ਲੈਂਦਾ ਹੈਗਾ।
ਹਾਂਜੀ।
ਤੁਸੀਂ ਉਹਨਾਂ ਉਹਦੇ ਉੱਪਰ ਗੱਲ ਕਰਕੇ ਉਹਨਾਂ ਤੋਂ ਆਪਣਾ ਕੋਈ ਵੀ ਇਨਫੋਰਮੇਸ਼ਨ ਲੈ ਸਕਦੇ ਹੋ।
ਬਿਲਕੁਲ ਠੀਕ ਹੈ।
ਤੇ ਜਿਹੜਾ ਅਕਾਊਂਟ ਹੈ ਉਹਨਾਂ ਦਾ, ਉਹ ਤਾਂ ਉਰੀ ਸੀਗਾ।
ਸਰ ਦੇਖੋ, ਮੈਂ ਉਹੀ ਗੱਲ ਕਰ ਰਿਹਾ ਹੈਗਾ, ਮੈਂ ਨਾ ਕੁਛ ਹਾਂ ਮੈਂ ਆਥੋਰਾਈਜ਼ ਹੀ ਨਹੀਂ ਹੈਗਾ, ਮੈਂ ਕੁਛ ਵੀ ਨਹੀਂ ਦੱਸ ਸਕਦਾ ਹੈਗਾ ਪ੍ਰੈਸ ਨੂੰ ਅਹ, ਜਾਂ ਆਪਣਾ ਮਤਲਬ ਕਿ ਉਹਦੇ ਉਹਦੇ ਉੱਪਰ ਮੈਂ ਕੋਈ ਵੀ ਟਿੱਪਣੀ ਨਹੀਂ ਕਰ ਸਕਦਾ ਹੈਗਾ।
ਇਹ ਕਹਿੰਦੇ ਮੈਂ authorize ਨਹੀਂ। ਤੁਸੀਂ ਆਪਣੇ ਹਾਇਰ ਅਥਾਰਟੀ ਦਾ ਨੰਬਰ ਦਿਓ।
ਕੋਈ ਤੁਹਾਡੇ ਨਾਲ ਉਹਨਾਂ ਨੇ ਪਹਿਲਾਂ ਸੰਪਰਕ ਕੀਤਾ ਹੋਵੇ ਵੀ ਸਾਡੇ ਨਾਲ ਇਹ ਮ- ਮਾਮਲਾ ਹੋਇਆ ਜਾਂ ਨਹੀਂ?
ਸਰ ਜੋ ਵੀ ਕੁਛ ਹੈਗਾ ਸਰ, ਉਹ ਉਹਨਾਂ ਨੂੰ ਕਮਿਊਨੀਕੇਸ਼ਨ ਵਗੈਰਾ ਸਭ ਕੁਛ ਹੈਗਾ ਸਰ, ਕਸਟਮਰ ਨੂੰ ਜੋ ਵੀ ਕੁਛ ਹੈਗਾ ਕਮਿਊਨੀਕੇਟ ਕੀਤਾ ਹੋਇਆ ਹੈਗਾ, ਅਤੇ ਬਸ ਉਹੀ ਚੀਜ਼ ਹੈਗੀ ਹੈ ਸਰ ਕਿ ਮੈਂ ਤਾਂ ਉਹ ਨਹੀਂ ਕਰ ਸਕਦਾ। ਮੈਂ ਤੁਹਾਨੂੰ ਨੰਬਰ ਦੇ ਦਿੰਦਾ।
ਹਾਇਰ ਹਾਂ ਹਾਇਰ ਅਥਾਰਟੀ ਦਾ ਨੰਬਰ ਦੇ ਦਿਓ।
ਕਾਰਪੋਰੇਟ ਕਮਿਊਨੀਕੇਸ਼ਨ ਦਾ ਮੇਰਾ।
ਦਿਨਾਂ ਜਾਂ ਰਾਤ ਦਾ ਮੀਂਹ ਪਵੇ, ਹਨੇਰੀ ਆਵੇ, ਅਸੀਂ ਆਪਣਾ ਟੈਂਟ ਲਾ ਕੇ ਰਾਤ ਨੂੰ ਬਿਸਤਰੇ ਵਿਛਾ ਕੇ ਇੱਥੇ ਸੋਇਆ ਕਰਾਂਗੇ। ਸੋ ਮੈਂ ਬੇਨਤੀ ਕਰਦਾ ਸਾਡੇ ਪ੍ਰਸ਼ਾਸਨ ਨੂੰ ਵੀ ਤੁਰੰਤ ਇਹਨਾਂ ਤੇ
ਖੜੇ ਨੇ। ਮੈਂ ਇਹਨਾਂ ਦਾ ਅਤੀ ਧੰਨਵਾਦੀ ਹਾਂ ਜਿਨ੍ਹਾਂ ਨੇ ਮੇਰੇ ਮਾੜੇ ਜਿਹੇ ਸੁਨੇਹੇ ਤੇ ਮੇਰੇ ਨਾਲ ਸਹਿਯੋਗ ਕੀਤਾ ਤੇ ਜੋ ਮੇਰੇ ਨਾਲ ਵਾਪਰਿਆ ਉਹ ਤੁਹਾਨੂੰ ਮੈਂ ਤੁਹਾਡੇ ਦੱਸਣਾ ਚਾਹੁੰਦਾ, ਤੁਹਾਡੇ ਸਾਰਿਆਂ ਦੇ ਨੌਲੇਜ 'ਚ ਆ ਜੇ ਵੀ ਬੈਂਕਾਂ ਕੀ ਕਰਦੀਆਂ ਨੇ। ਅਠਾਰਾਂ ਅਗਸਤ ਨੂੰ ਮੇਰਾ WhatsApp hack ਹੋਇਆ ਜੀ। ਉਸ ਤੋਂ ਬਾਅਦ ਮੈਂ ਬੈਂਕ ਨੂੰ ਬਾਈ ਤੇਈ ਤਰੀਕ ਨੂੰ ਗਿਆ ਵੀ ਮੈਨੂੰ ਡਰ ਆ ਮੇਰੇ ਖਾਤੇ ਚੋਂ ਪੈਸੇ ਨਾ ਨਿਕਲ ਜਾਣ, ਵੀ ਮੇਰਾ ਖਾਤਾ ਬਲੌਕ ਕੀਤਾ ਜਾਵੇ। ਚਲੋ ਜਿਸ ਬੰ- ਬੰਦੇ ਨੇ ਮੇਰੀ ਲਿਮਟ ਕਰੀ, ਹਰਜਿੰਦਰ ਸਿੰਘ ਜੀ ਨੇ, ਮੈਂ ਉਹਦੇ ਨਾਲ ਰੁਤਬਾ ਕਾਇਮ ਕੀਤਾ। ਉਹਨਾਂ ਨੇ ਮੈਨੂੰ ਕਿਹਾ ਵੀ ਤੁਸੀਂ ਇਸ ਟਾਈਮ ਕਿੱਥੇ ਹੋ? ਮੈਂ ਉਹਨਾਂ ਨੂੰ ਕਿਹਾ ਵੀ ਮੈਂ ਭਾਦਸੋਂ ਹਾਂ ਜੀ। ਤੇ ਉਹ ਕਹਿੰਦਾ ਵੀ ਤੁਸੀਂ ਮੇਰੀ ਭਾਦਸੋਂ ਜਾ ਕੇ ਬੈਂਕ 'ਚ ਗੱਲ ਕਰਾਓ, ਅਸੀਂ ਤੁਹਾਡਾ ਖਾਤਾ ਹੁਣ ਮੇਰਾ WhatsApp hack ਹੋ ਗਿਆ ਜੀ, ਮੇਰੀ ਪੇਮੈਂਟ ਨਾ ਨਿਕਲ ਜੇ, ਵੀ ਮੇਰਾ ਖਾਤਾ ਬਲੌਕ ਕੀਤਾ ਜਾਵੇ। ਮੈਂ ਹਰਜਿੰਦਰ ਸਿੰਘ ਜੀ ਨਾਲ ਵੀ ਗੱਲ ਕਰਾਈ, ਉਹਨਾਂ ਨੇ ਵੀ ਕਿਹਾ ਵੀ ਇਹਦਾ ਖਾਤਾ ਬਲੌਕ ਕਰ ਦਿਓ, ਪਰ ਬੈਂਕ ਨੇ ਮੇਰਾ ਖਾਤਾ ਬਲੌਕ ਕਰਨ ਦੀ ਬਜਾਏ ਮੈਨੂੰ ਉਲਟੀਆਂ ਰਾਇਆਂ ਦਿੱਤੀਆਂ। ਜੇ ਵੀ ਤਾਂ ਪੈਸੇ ਨਿਕਲਣ ਲੱਗੇ ਤਾਂ ਤਾਂ ਹੁਣ ਬੈਂਕਾਂ ਖਾਲੀ ਹੋ ਜਾਣ, ਵੀ ਇਦਾਂ ਦੀ ਕੋਈ ਗੱਲ ਨਹੀਂ, ਤੁਸੀਂ ਕਿਸੇ ਨਾਲ ਓ ਟੀ ਪੀ ਸ਼ੇਅਰ ਨਾ ਕਰੋ, ਕਿਸੇ ਨਾਲ ਲਿੰਕ ਸ਼ੇਅਰ ਨਾ ਕਰੋ, ਵੀ ਇਦਾਂ ਕੋਈ ਪੇਮੈਂਟ ਨਹੀਂ ਨਿਕਲਦੀ। ਮੈਂ ਕਿਹਾ ਜੀ ਜੇ ਨਿਕਲ ਗਈ? ਕਹਿੰਦੇ ਫਿਰ ਤਾਂ ਬੈਂਕਾਂ ਹੀ ਖਾਲੀ ਹੋ ਜਾਂਦੀਆਂ। ਚਲੋ ਮੈਨੂੰ ਭਰੋਸੇ 'ਚ ਲੈ ਕੇ ਵਾਪਸ ਕਰਤਾ ਜੀ। ਤੋ ਸਾਡਾ ਕੰਮ ਸੀ ਜੀ ਬੈਂਕ ਨੂੰ ਸੂਚਿਤ ਕਰਨਾ, ਜਿੰਨੀ ਕਿ ਜਦੋਂ ਬਿਮਾਰ ਬੰਦਾ ਡਾਕਟਰ ਕੋਲੇ ਜਾਊਗਾ ਜੀ, ਡਾਕਟਰ ਦਵਾਈ ਦੇ ਨਾ ਉਹਨੂੰ ਭਰੋਸੇ ਦੇ ਵਿੱਚ ਉਹ ਤਾਂ ਬਿਮਾਰ ਹੀ ਨਹੀਂ ਕਿ ਚਲੇ ਜਾਓ ਜੀ, ਬੰਦਾ ਹੋਰ ਕਿੱਥੇ ਜਾਊ? ਇਸ ਕਰਕੇ ਬੈਂਕ ਨੇ ਮੈਨੂੰ ਭਰੋਸੇ 'ਚ ਲੈ ਕੇ ਮੋੜਤਾ। ਇਹ ਫਿਰ ਉਸ ਤੋਂ ਬਾਅਦ ਬਾਰਾਂ ਸਤੰਬਰ ਦੀ ਗੱਲ ਹੈ ਜੀ। ਤੇਰਾਂ ਸਤੰਬਰ ਨੂੰ ਮੇਰੇ ਖਾਤੇ ਦੇ ਵਿੱਚੋਂ ਸਾਢੇ ਅੱਠ ਲੱਖ ਰੁਪਇਆ ਰਾਤ ਨੂੰ ਇੱਕ ਦੋ ਵਜੇ ਨਿਕਲਿਆ, ਜਿਹਦੇ ਵਿੱਚੋਂ ਨਾ ਕੋਈ ਮੈਨੂੰ ਮੈਸੇਜ, ਨਾ ਕੋਈ ਕਾਲ, ਨਾ ਕੋਈ ਕੁਛ ਨਹੀਂ ਕੀਤਾ। ਸ਼ਨੀਵਾਰ ਦਾ ਦਿਨ ਸੀ ਸੀਗਾ, ਐਤਵਾਰ ਦੀ ਛੁੱਟੀ ਤੇ ਜੀ। ਐਤਵਾਰ ਨੂੰ ਫੇਰ ਮੇਰੇ ਖਾਤੇ ਚੋਂ ਸੱਤ ਅੱਠ ਲੱਖ ਰੁਪਇਆ ਫੇਰ ਨਿਕਲਿਆ ਜੀ। ਪੰਜ ਪੰਜ ਤਿੰਨ ਤਿੰਨ ਐਂਟਰੀਆਂ ਕਰਕੇ ਇਦਾਂ ਨਿਕਲਦੇ ਰਹੇ। ਸੋਮਵਾਰ ਮੈਂ ਬੈਂਕ ਗਿਆ, ਬੈਂਕ ਜਾ ਕੇ ਮੈਂ ਕਿਸੇ ਮਿੱਤਰ ਨੂੰ ਪੇਮੈਂਟ ਦੇਣੀ ਸੀ। ਅਸੀਂ ਬੈਂਕ ਤਿੰਨ ਚਾਰ ਘੰਟੇ ਬੈਠੇ ਰਹੇ, ਜਿਨ੍ਹਾਂ ਦਾ ਸਰਵਰ ਡਾਊਨ ਚੱਲੇ। ਅਸੀਂ ਕਿਹਾ ਜੀ ਸਰ ਵੀ ਅਸੀਂ ਪੇਮੈਂਟ ਕਰਵਾਉਣੀ ਆ। ਉਹ ਕਹਿੰਦੇ ਤੁਸੀਂ ਬਹਿ ਜਾਓ। ਅਸੀਂ ਫੇਰ ਬੈਠੇ ਰਹੇ ਜੀ ਦੋ ਤਿੰਨ ਘੰਟੇ। ਫਿਰ ਮੈਡਮ ਕਹਿੰਦੀ ਜੀ ਤੁਸੀਂ ਸਾਨੂੰ ਚੈੱਕ ਦੇ ਜਾਓ, ਤੁਹਾਡੀ ਐਂਟਰੀ ਕਰਕੇ ਤੁਹਾਨੂੰ ਕਾਲ ਕਰ ਦਾਂਗੇ। ਚਲੋ ਅਸੀਂ ਉਹਨਾਂ ਨੂੰ ਚੈੱਕ ਦੇ ਕੇ ਆ ਗਏ ਜੀ।
ਦੂਸਰੇ ਦਿਨ ਜਦੋਂ ਪੇਮੈਂਟ ਨਹੀਂ ਇਹਨਾਂ ਨੇ ਟ੍ਰਾਂਸਫਰ ਕੀਤੀ, ਸੋਲਾਂ ਤਰੀਕ ਨੂੰ ਫੇਰ ਅਸੀਂ ਬੈਂਕ ਗਏ। ਬੈਂਕ ਜਾ ਕੇ ਕਿਹਾ ਵੀ ਤੁਸੀਂ ਸਾਡੀ ਐਂਟਰੀ ਨਹੀਂ ਕੀਤੀ। ਕਹਿੰਦੇ ਤੁਹਾਡੇ ਖਾਤੇ 'ਚ ਤਾਂ ਪੈਸੇ ਹੀ ਨਹੀਂ। ਅਸੀਂ ਜੇ ਸਾਡੇ ਖਾਤੇ 'ਚ ਪੈਸੇ ਸੀਗੇ ਤਾਂ ਹੀ ਅਸੀਂ ਤੁਹਾਨੂੰ ਚੈੱਕ ਦੇ ਕੇ ਗਏ ਹਾਂ। ਜੇ ਸਾਡੇ ਖਾਤੇ 'ਚ ਪੈਸੇ ਨਹੀਂ ਸੀਗੇ, ਅਸੀਂ ਤੁਹਾਨੂੰ ਚੈੱਕ ਕਿਉਂ ਦੇ ਕੇ ਜਾਂਦੇ? ਤੇ ਉਹ ਕਹਿੰਦੇ ਜਿਹੜਾ ਕੁਝ ਹੋਣਾ ਸੀ ਹੋ ਗਿਆ, ਤੁਹਾਡੇ ਨਾਲ ਫਰਾਡ ਹੋ ਗਿਆ, ਵੀ ਤੁਸੀਂ ਹੁਣੇ ਜਾ ਕੇ ਸਾਈਬਰ ਕ੍ਰਾਈਮ 'ਚ ਰਿਪੋਰਟ ਕਰਾਓ। ਅਸੀਂ ਵੀ ਤੁਹਾਡੀ ਨਲਾਇਕੀ ਕਰਕੇ ਜਿਹੜਾ ਸਾਡਾ ਅੱਜ ਪੇਮੈਂਟ ਸੱਤ ਸਾਢੇ ਤਿੰਨ ਲੱਖ ਰੁਪਏ ਸੋਮਵਾਰ ਨੂੰ ਨਿਕਲਿਆ, ਇਹ ਤਾਂ ਨਾ ਨਿਕਲਦਾ। ਜਿਹੜਾ ਐਤਵਾਰ ਨੂੰ ਨਿਕਲਿਆ ਉਹ ਬਲੌਕ ਹੋ ਜਾਂਦਾ ਜੀ। ਗਿਆਰਾਂ ਬਾਰਾਂ ਲੱਖ ਰੁਪਏ ਦਾ ਸਾਡਾ ਬਚਾਅ ਹੋ ਜਾਂਦਾ ਜੇ ਸਾਨੂੰ ਬੈਂਕ ਸੋਮਵਾਰ ਨੂੰ ਸੂਚਿਤ ਕਰ ਦਿੰਦੀ। ਪਰ ਬੈਂਕ ਨੇ ਐਡੀ ਵੱਡੀ ਨਲਾਇਕੀ, ਦੋ ਵੱਡੀਆਂ ਨਲਾਇਕੀਆਂ ਕੀਤੀਆਂ ਨੇ ਜੀ। ਇੱਕ ਤਾਂ ਮੇਰਾ ਖਾਤਾ ਬਲੌਕ ਨਹੀਂ ਕੀਤਾ, ਇੱਕ ਸੋਮਵਾਰ ਨੂੰ ਮੈਨੂੰ ਸੂਚਿਤ ਨਹੀਂ ਕੀਤਾ ਵੀ ਤੇਰੇ ਖਾਤੇ 'ਤੇ ਪੈਸੇ ਨਹੀਂ। ਚਲੋ ਅਸੀਂ ਸਾਈਬਰ ਕ੍ਰਾਈਮ 'ਚ ਗਏ ਜੀ, ਰਿਪੋਰਟ ਕਰਾਈ। ਜਿਹੜਾ ਸੋਮਵਾਰ ਨੂੰ ਨਿਕਲਿਆ ਢਾਈ ਤਿੰਨ ਲੱਖ ਰੁਪਇਆ ਬਲੌਕ ਹੋ ਗਿਆ। ਬਾਕੀ ਸਾਈਬਰ ਕ੍ਰਾਈਮ ਵਾਲੇ ਵੀ ਕੋਈ ਰਾਹ ਨਹੀਂ ਪਾ ਰਹੇ ਜੀ। ਆਈ ਜੀ ਆਈ ਜਾਓ, ਜਾਈ ਜਾਓ ਜੀ। ਬੈਂਕ ਵੀ ਆਏ ਸੀ, ਕਿਸਾਨ ਜਥੇਬੰਦੀ ਨੂੰ ਵੀ ਲੈ ਕੇ ਆਏ, ਤੁਹਾਡੀ ਇਨਕੁਆਇਰੀ ਚੱਲਦੀ ਹੈ ਜੀ, ਤੁਹਾਡੀ ਇਨਕੁਆਇਰੀ ਚੱਲਦੀ ਆ। ਹਜੇ ਤੱਕ ਇਨਕੁਆਇਰੀ ਦਾ ਕੋਈ ਜਵਾਬ ਨਹੀਂ ਜੀ। ਤੇ ਖੱਜਲ ਖੁਆਰ ਹੋਣ ਤੋਂ ਬਜਾਏ ਸਾਡੇ ਕੋਲ ਕੁਝ ਨਹੀਂ। ਛੱਬੀ ਲੱਖ ਵੱਡੀ ਅਮਾਉਂਟ ਆ ਜੀ। ਅਸੀਂ ਛੋਟੇ ਕਿਸਾਨ ਆ, ਦੋ ਤਿੰਨ ਕਿੱਲਿਆਂ ਦੇ ਮਾਲਕ ਆ ਅਸੀਂ। ਮੈਨੂੰ ਛੱਬੀ ਸਾਲ 'ਚ ਵੀ ਛੱਬੀ ਲੱਖ ਨਹੀਂ ਭਰ ਸਕਦੇ, ਵੀ ਐਡੀ ਵੱਡੀ ਰਕਮ ਅਸੀਂ ਕਿਵੇਂ ਵਾਪਸ ਕਰਾਂਗੇ? ਇਸ ਕਰਕੇ ਬੇਨਤੀ ਕਰਦੇ ਹਾਂ ਅਸੀਂ ਕਿਸਾਨ ਜਥੇਬੰਦੀਆਂ ਨੂੰ ਵੀ ਸਾਡੇ ਨਾਲ ਬੇਇਨਸਾਫੀ ਹੋ ਰਹੀ ਆ, ਸਾਡਾ ਡਟ ਕੇ ਸਾਥ ਦਿੱਤਾ ਜਾਵੇ, ਸਾਡੇ ਪੈਸੇ ਮਾਫ ਕਰਾਏ ਜਾਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।